ਓਕੇ ਆ ਕੰਮ। ਲਓ, ਬਾਰਿਸ਼ ਹੋ ਰਹੀ ਹੈ, ਮੀਂਹ ਆ ਰਿਹਾ ਤੇ ਪੰਤਾਲੇ ਚੱਲ ਰਿਹਾ, ਤੁਹਾਨੂੰ ਸਾਹਮਣੇ ਦਿਖਾ ਰਹੇ ਆ।
ਕੁਰਸੀ ਲੈ ਕੇ ਬਹਿ ਜਾ ਉਹਦੀ। ਕੁਰਸੀ ਲੈ ਕੇ ਬਹਿ ਜਾ, ਕੁਰਸੀ ਲੈ।
ਦੇਖੋ ਕਿਸ ਤਰ੍ਹਾਂ ਚੱਲ ਰਿਹਾ ਪੰਤਾਲੇ। ਕਮੈਂਟਾਂ ਦੇ ਵਿੱਚ ਦੱਸੋ ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਹੈ, ਮੀਂਹ ਪੈ ਰਿਹਾ ਤੇ ਕੀ ਨੁਕਸਾਨ ਆ, ਕੀ ਫਾਇਦੇ ਨੇ। ਜਿਹੜਾ ਮੇਰੇ ਵਾਲਾ ਹਿਸਾਬ ਆ, ਮੈਂ ਆਪਣੇ ਹਿਸਾਬ ਨਾਲ ਤੁਹਾਨੂੰ ਦੱਸਦਾ ਵੀ ਕੀ ਫਾਇਦੇ ਆ। ਫਾਇਦਾ ਤਾਂ ਮੈਨੂੰ ਕੋਈ ਨਹੀਂ ਦਿਖ ਰਿਹਾ, ਕਿਉਂ ਜਿਹੜਾ ਝੋਨਾ ਲੱਗਿਆ ਹੋਇਆ, ਝੋਨੇ ਦੇ ਵੀ ਵੱਟਾਂ ਇੱਕ ਹੋ ਜਾਣਗੀਆਂ। ਉਹ ਕਿਸੇ ਨੇ ਰੇਹ ਪਾਈ ਹੁੰਦੀ ਹੈ, ਤਰ੍ਹਾਂ ਤਰ੍ਹਾਂ ਦੀਆਂ ਆਈਟਮਾਂ ਪਾਈਆਂ ਹੁੰਦੀਆਂ, ਉਹ ਦੂਸਰੇ ਦੇ ਝੋਨੇ 'ਚ ਵਗ ਜਾਂਦੇ ਨੀਵੇਂ ਵਾਹਣ ਵਾਲੇ ਦੇ। ਅਤੇ ਬਾਕੀ ਜਿਹੜੀ ਮੱਕੀ ਹੈਗੀ, ਮੱਕੀ ਨਹੀਂ ਵੱਢ ਸਕਦਾ ਹੁਣ ਕੋਈ, ਅਚਾਰ ਪਾਉਣਾ ਮੱਕੀ ਦਾ ਕਿਸੇ ਭਰਾ ਨੇ। ਅਤੇ ਜੇ ਸਬਜ਼ੀ ਕਿਸੇ ਨੇ ਲਾਈ ਹੈ, ਸਬਜ਼ੀ ਦਾ ਰੇਟ ਵਧੀਆ ਆਇਆ ਸੀ ਹੁਣ, ਅਤੇ ਹੁਣ ਉਹ ਵੀ ਮੰਨ ਲਾ ਮਾਂਜਿਆ ਹੀ ਜਾਊਗਾ ਬਸ। ਅਸੀਂ ਤਾਂ ਦੇਸੀ ਸਾਡੀ ਬੋਲੀ ਜਿਹੜੀ ਮਾਂਜਿਆ ਜਾਊ ਉਹ ਵੀ, ਕਿ ਉਹਦੇ ਕੋਲ ਬਚਣਾ ਕੁਛ ਨਹੀਂ। ਨਾ ਝੋਨਾ ਲਾ ਸਕਦਾ ਉਹ, ਝੋਨਾ ਨਹੀਂ ਲਾ ਸਕਦਾ, ਉਹਨੇ ਫੱਕ ਹੀ ਨਹੀਂ ਬੀਜੀ। ਜੇ ਫੱਕ ਉਹ ਲਿਆਊਗਾ ਤਾਂ ਮੁੱਲ ਲੈ ਕੇ ਆਊਗਾ, ਪੈਸੇ ਲਾਊਗਾ ਆਪਦੇ। ਅਤੇ ਬਾਕੀ ਜਿਨ੍ਹਾਂ ਨੇ ਮੂੰਗੀ ਬੀਜੀ ਸੀ, ਉਹਨਾਂ ਨੇ ਐਂ ਬੀਜੀ ਸੀ ਮੂੰਗੀ ਵੱਢ ਕੇ ਆਪਾਂ ਝੋਨਾ ਲਾਵਾਂਗੇ, ਅਤੇ ਨਾ ਹੀ ਉਹ ਝੋਨਾ ਲਾ ਸਕਦੇ ਨਾ ਮੂੰਗੀ ਵੱਢ ਸਕਦੇ ਆ। ਹੁਣ ਤਾਂ ਉਹਨਾਂ ਨੂੰ ਭਰਾਵਾਂ ਨੂੰ ਇਹੀ ਰਾਏ ਆਪਣੀ ਦੇਸੀ ਰਾਏ, ਹੁਣ ਤਾਂ ਨਾ ਕੁਛ ਹੋਵੇ ਤਾਂ ਫਲੀਆਂ ਤੋੜ ਲਓ, ਸਵੇਰੇ ਵਗ ਜਾ ਕੇ ਤੇ ਫਲੀਆਂ ਤੋੜ ਲਓ ਝੋਲੀ ਬੰਨ੍ਹ ਕੇ, ਅਤੇ ਮਗਰੋਂ ਜਦੋਂ ਬੱਤ ਜਿਹੀ ਆਈ ਮਾੜੀ ਜਿਹੀ ਵਾਹ ਕੇ ਅਤੇ ਲਾ ਦਿਓ ਝੋਨਾ, ਅਤੇ ਜਾਂ ਬੀਜ ਦਿਓ ਮੱਕੀ। ਕੋਈ ਹੋਰ ਸਬਜ਼ੀ ਕੰਨੀ ਹੋ ਜਾਓ, ਕੋਈ ਜ਼ਰੂਰੀ ਨਹੀਂ ਆਪਾਂ ਝੋਨੇ ਕੰਨੀ ਹੋਣਾ ਇਕੱਲੇ ਕੰਨੀ ਅਤੇ ਕਣਕਾਂ ਕੰਨੀ ਹੋਣਾ, ਅਤੇ ਆਪਦਾ ਬੰਦਾ ਕਿੱਤੇ ਲੱਗਿਆ ਰਹਿੰਦਾ। ਅਤੇ ਹੋਰ ਕੁਛ ਕੀ ਬੋਲਾਂ?
ਬਾਪੂ ਮੂੰਗੀ ਦੀ ਰੇਹ ਬਣ ਜੂਗੀ।
ਜੁੜਿਆ ਕੋਈ
ਹਾਂ, ਮੂੰਗੀ ਦੀ ਰੇਹ ਬਣ ਜੂਗੀ ਵਧੀਆ।
ਆਇਆ ਇੱਕ ਤਾਂ ਬੰਦਾ। ਮੈਂ ਚੁੱਪ ਬੈਠਾ। ਇਹਦੇ ਬਹੁਤ ਔਖਾ ਜੁੜਦਾ, ਬਹੁਤ ਘੱਟ ਜੁੜਦਾ YouTube।
ਹੂੰ ਤੇ ਮੂੰਗੀ ਦੀ ਰੇਹ ਬਣ ਜੂ ਤਾਂ ਬਣੂ ਤਾਂ ਇਹਦੀ ਜਿਹੜੀਆਂ ਬੱਲਾਂ ਲਾਈਆਂ ਆਪਾਂ ਸਬਜ਼ੀ 'ਤੇ ਹੀ ਬਣੂਗੀ।
YouTube ਉਹਨਾਂ ਨੇ ਰੌਲਾ ਪਾਉਣਾ, ਉਹ ਟਰੱਕ ਨਾ ਮਾਰੀ ਨਾ ਮਾਰੀ, ਡਲਾ ਮਾਰੀ ਜਾਂਦਾ ਵੀਡੀਓ ਤੇ ਬਾਹਰ ਹੋ।
ਇਹ ਤਾਂ ਝੜੀ ਲੱਗ ਗਈ, ਹਜੇ ਸਾਉਣ ਤਾਂ ਆਇਆ ਨਹੀਂ, ਸਾਉਣ ਤਾਂ ਉਹ ਸੰਗਰਾਂਦ ਵਾਲੇ ਦਿਨ ਆਊਗਾ ਨਾ।
ਹਾਂ, 16।
ਹਾਂ, 16 ਤਰੀਕ ਨੂੰ ਸੰਗਰਾਂਦ ਹੈ ਅਤੇ ਉਸ ਦਿਨ ਹੀ ਆਪਣਾ ਝੜੀ ਲੱਗਣ ਦਾ ਟਾਈਮ। ਉਹ ਝੜੀ ਪਹਿਲਾਂ ਹੀ ਲੱਗ ਗਈ, ਇਹ ਕਿੰਨੇ ਦਿਨਾਂ ਦੀ ਬਾਰਿਸ਼ ਹੋ ਰਹੀ ਹੈ। ਹੁਣ ਜਿਹਦੇ ਤਾਂ ਮੇਰੇ ਵਰਗੇ ਦੇ ਲਾ ਲਓ, ਕਿਸੇ ਦੇ ਲਾ ਲਓ, ਗਰੀਬ ਭਰਾ ਦੇ ਹੁਣ ਮਕਾਨ ਹੀ ਡਿੱਗਣ ਨੂੰ ਤਿਆਰ ਹੋਏ ਖੜ੍ਹੇ ਆ, ਕਿਸੇ ਦੀ ਕੰਧ ਡਿੱਗ ਪਈ, ਛੱਤ ਡਿੱਗ ਪਈ, ਨੁਕਸਾਨ ਹੋ ਗਿਆ। ਅਤੇ ਕਿਸੇ ਦੇ ਗੁਲਗੁਲੇ ਪੱਕੀ ਜਾਂਦੇ, ਕਿਸੇ ਦੇ ਮੱਠੀਆਂ ਬਣੀ ਜਾਂਦੀਆਂ, ਕਿਸੇ ਦੇ ਪੂੜੇ ਬਣੀ ਜਾਂਦੇ ਆ। ਅੱਡੋ ਅੱਡ ਆਈਟਮਾਂ ਹੁੰਦੀਆਂ, ਸਾਰਾ ਪੰਜਾਬ ਤਾਂ ਆਪਣਾ ਹੀ ਹੁੰਦਾ, ਸਾਰਾ ਪੰਜਾਬ ਦਾ ਕੀ ਭਾਰਤ ਹੀ ਐਂ ਹੁੰਦਾ। ਅਤੇ ਨੁਕਸਾਨ ਵੀ ਹੁੰਦੇ, ਫਾਇਦੇ ਵੀ ਹੁੰਦੇ ਆ।
Jagtar ਲੇਕਿਨ 5G ਵਾਲਾ ਨੰਬਰ ਕੀ ਕੀ ਕੁਛ ਲਾਉਣਾ ਲੋਗੋ ਚ?
ਤੇ ਆ ਹੁਣ ਕੱਟਾਂ ਕਿੱਥੋਂ?
ਕਟਾਓ ਕਾੜੀ ਤੋਂ।
ਓਕੇ
ਹਾਂ।
ਓਕੇ,
ਓਕੇ।
ਚੱਲੀ ਜਾਂਦਾ, ਠੀਕ ਹੈ।
ਹਾਂ ਹਾਂ, ਉੱਪਰ ਤੋਂ ਕੱਟੇਗਾ।
Thank you ਬਾਈ ਜੀ, ਠੀਕ ਹੈ ਜੀ।
ਕੋਈ ਜੁੜੇ ਨਾ ਲੱਗਦਾ ਜੁੜ ਗਿਆ ਇੱਕ ਤਾਂ।
ਜੁੜ ਗਿਆ 19।